ਦੇਖੋ ਸਾਡਾ ਅਮਸਰ ਬਹੁਤ ਇੱਕ ਪਵਿੱਤਰ ਧਰਤੀ ਹੈ ਇੱਥੇ ਸ਼੍ਰੀ ਗੁਰੂ ਰਾਮਦਾਸ ਜੀ ਨੇ ਇਹ ਸ਼ਹਿਰ ਵਸਾਇਆ ਸ਼ਿਦਵਾਰ ਸਾਹਿਬ ਹਰਮੰਦਰ ਸਾਹਿਬ ਇੱਥੇ ਹੈ ਦੁਰਗਿਆਣਾ ਮੰਦਰ ਸ਼ਹੀਦਾਂ ਦੀ ਧਰਤੀ ਜੱਲਨੇ ਵਾਲਾ ਬਾਗ ਇਸ ਇਲਾਕੇ ਦੇ ਵਿੱਚ ਸਾਨੂੰ ਪਿਛਲੇ ਦਿਨਾਂ ਤੋਂ ਖਬਰ ਮਿਲ ਰਹੀ ਸੀ ਕੁਝ ਅਸਮਾਜਿਕ ਤੱਤ ਜਿਹੜੇ ਕਿ ਚੱਕਲਾ ਚਲਾਉਂਦਾ ਕੰਮ ਕਰਦੇ ਨੇ ਕੋਈ ਹੋਮਸਟੇ ਲੈ ਕੇ ਕੋਈ ਦੂਜਾ 6 ਕਮਰਾ ਨੂੰ ਹੋਮਸਟੇ ਬਣਾ ਕੇ ਉਹਦੇ ਵਿੱਚ ਚੱਕਲਾ ਚਲਾਉਂਦੇ ਨੇ ਇਸ ਬੰਦ ਦੇ ਵਿੱਚ ਸਾਡੇ ਐਸ ਐਚਓ ਸੀਡ ਹੋ ਜਨ ਮਿਸਟਰ ਨੀਰਜ ਕੁਮਾਰ ਉਹਨਾਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਇੱਥੇ ਪੇਠੇਵਾਲ ਬਾਜ਼ਾਰ ਦੇ ਵਿੱਚ ਦੀਪ ਹੋਮਸਟੇ ਨਾ ਦਾ ਮਾਡਲ ਟਾਈਪ ਚੱਲਦਾ 6 ਕਮਰਾ ਦਾ ਤੇ ਉੱਥੇ ਰੇਡ ਕੀਤਾ ਅੰਜਪਟ ਸਾਹਿਬ ਨੇ ਖੁਦ ਉੱਥੋਂ ਸਾਨੂੰ 6 ਲੜਕੀਆਂ ਦੋ ਲੜਕੇ ਜਿਹੜੇ ਕਸਟਮਰ ਸੀਗੇ ਉਹਨਾਂ ਦੇ ਇਸ ਤੋਂ ਇਲਾਵਾ ਇੱਕ ਜਿਹੜਾ ਲੀਜ਼ ਤੇ ਲਿਆ ਸੀ ਇਹ ਮੋਟਰਲ ਤੇ ਪਲੱਸ ਉਹਦਾ ਮੈਨੇਜਰ ਇੱਕ ਉਹਨੂੰ ਗ੍ਰਿਫਤਾਰ ਕੀਤਾ ਜੋ ਇਹਨਾਂ ਦੋਸ਼ੀਆਂ ਨੂੰ ਰੰਗੇ ਹੱਥੋਂ ਗ੍ਰਿਫਤਾਰ ਕੀਤਾ ਜਿੱਥੇ ਯੂਜ਼ਡ ਕਾਂਡਮਸ ਔਰ ਅਨਿਯੂਜ਼ਡ ਭਾਰੀ ਮਾਤਰਾ ਜੀ ਪੈਕਡ ਕਾਂਡੋਸ ਫਿਲੇ ਸਾਨੂੰ ਕੁਝ ਪੈਸੇ ਜਿਹੜੇ ਕਸਟਮਰ ਨੂੰ ਭੁਗਤਾਨ ਭੁਗਤਾ ਹਕੇ ਇਹਨਾਂ ਨੇ ਲੜਕੀਆਂ ਨੇ ਲੈ ਸੀਗੇ ਬੱਚੀਆਂ ਲੈ ਸੀਗੇ ਉਹ ਤਕਰੀਬ 25000 ਦੇ ਕਰੀਬ ਹੈ ਸਰ ਜੀ ਲੜਕੀਆਂ ਇਹ ਕਿਹੜੇ ਕਿਹੜੇ ਸ਼ਹਿਰ ਦੀਆਂ ਹੈ ਇਹ ਦੇਖੋ ਲੜਕੀਆਂ ਅਸਾਮ ਤੋਂ ਨੇ ਲੁਧਿਆਣੇ ਤੋਂ ਸਾਡੇ ਮਕਬੂਲਪੁਰੇ ਤੋਂ ਉੱਤਰਾਖੰਡ ਤੋਂ ਲੜਕੀਆਂ ਤਰਨਤਨ ਤੋਂ ਨਹੀਂ ਸਰ ਜੀ ਕਿੰਨੇ ਦਿਨ ਤੋਂ ਕੰਮ ਕਰ ਰਹੀ ਸੀ ਜੀ ਪਿਛਲੇ 8 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ ਪਿੱਛੇ ਵਿੱਚ ਬੰਦ ਵੀ ਹੋ ਗਿਆ ਸੀਗਾ ਜਿਹੜੋ ਲੀਜ਼ ਤੇ ਨਵੇਂ ਬੰਦੇ ਨੇ ਲੱਲੇ ਆ ਕੁਝ ਦਿਨ ਬੰਦ ਰਿਹਾ ਦੋ ਤਿੰਨ ਮਹੀਨੇ ਬੰਦ ਰਿਹਾ ਉਸ ਤੋਂ ਬਾਅਦ ਤਿੰਨ ਤੋਂ ਚਾਰ ਮਹੀਨੇ ਤੋਂ ਚੱਲ ਰਿਹਾ ਸੀ ਇਹ ਕੰਮ ਔਰ ਇਹ ਬਿਲਕੁਲ ਗਲੀ ਦੇ ਵਿੱਚ ਸੀਗਾ ਪੀਠੇਲੇ ਬਾਜ਼ਾਰ ਇੱਥੇ ਪਤਾ ਨਹੀਂ ਸੀ ਲੱਗ ਰਿਹਾ ਲੇਕਿਨ ਤੁਹਾਨੂੰ ਪਤਾ ਪੰਜਾਬ ਪੁਲਿਸ ਅਗਰ ਕੋਈ ਕੰਮ ਕਰਨ ਤੇ ਆ ਜਵੇ ਤੇ ਅਸੀਂ ਮਗਰ ਚੜ ਗਏ ਸੀ ਇਹਨਾਂ ਦੇ ਤੇ ਉਦੋਂ ਪ੍ਰਾਪਤੀ ਹੋਈ ਸਾਨੂੰ ਸਰ ਕਿੰਨੀਆਂ ਟੋਟਲ ਲੜਕੀਆਂ ਤੇ ਲੜਕੇ ਸਨਗੇ ਸੱਤ ਕੁ ਸੱਤ ਲੜਕੀਆਂ ਨੇ ਦੋ ਲੜਕੇ ਜਿਹੜੇ ਕਸਟਮਰ ਸੀਗੇ ਇੱਕ ਮੈਨੇਜਰ ਹੈ ਪੰਜ ਇੰਗਲ ਟੋਟਲ ਇੱਕ ਜਿਹੜਾ ਆਨਰ ਸੀਗਾ ਤੇ ਇੱਕ ਪੰਜ ਇੱਕ ਹੋਰ ਸੀਗਾ ਨਾਲ ਪੰਜ ਬੰਦੇ ਟੋਟਲ ਕਿੰਨੀ ਸਾਲ ਤੋਂ ਲੱਗੇ ਨਹੀਂ ਲਗਭਗ ਲੜਕੀਆਂ ਕਿੰਨਾਂ ਦੀਆਂ ਲੜਕੀਆਂ ਸਾਰੀਆਂ ਮੇਰੇ ਦੇ ਕਰੀਬ 25 ਸਾਲ ਤੋਂ ਲੈ ਕੇ 32 33 ਸਾਲ ਤੱਕ ਲੜਕੀਆਂ ਨੇ ਸੱਤ ਕੋ ਹੋਰ ਵੀ ਹੋਂ ਤੋਂ ਕੋਈ ਬ੍ਰਹਮਤ ਹੋਇਆ ਜੀ ਤਿੱਕਾ ਫਰਦਰ ਦੀ ਰੈਸਕੀਸ਼ ਚੱਲ ਰਹੀ ਹੈ ਬਰਾਮਦਗੀ ਦੀ ਗੱਲ ਜੇ ਕਰੀਏ ਤੇ ਫਿਰ ਉਹ ਯੂਜ਼ਡ ਅਨਯੂਜ਼ਡ ਜਿਹੜੇ ਪ੍ਰੋਟੈਕਸ਼ਨਸ ਜਿਹੜੀਆਂ ਯੂਜ਼ ਕਰਦੇ ਨੇ ਲੋਕ ਨਹੀਂ ਨਸ਼ਾ ਨਹੀਂ ਕੋਈ ਗੱਲ ਸਾਹਮਣੇ ਨਹੀਂ ਆਈ ਇਹਨਾਂ ਦਾ ਮੈਡੀਕਲ ਵੀ ਸੀ ਕਰਾਣ ਜਾ ਰਹੇ ਹਾਂ ਸੋਬਤ ਮੈਡੀਕਲ ਹੀ ਹੋਏਗਾ ਉਸ ਤੋਂ ਹੀ ਪਤਾ ਲੱਗ ਜਾਏਗਾ ਫਰਦਰ ਮੰਗ ਲਵਾਂਗੇ ਇਹਨਾਂ ਤੋਂ ਜਿਹੜੇ ਦੋਸ਼ੀ ਨੇ ਕਿੰਨੇ ਦਿਨ ਤੋਂ ਚੱਲ ਰਿਹਾ ਸਰ ਕੰਮ ਇਹ ਤਕਰੀਬ 4 ਤੋਂ 5 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ ਪਿੱਛੇ ਬੰਦ ਵੀ ਰਿਹਾ 2-3 ਮਹੀਨੇ ਸੀ ਜਦੋਂ ਦਬਿਜ ਦਿੱਤੀ ਇਹਨੂੰ ਪਤਾ ਲੱਗਿਆ ਕਿ ਫਿਰ ਬਾਦਵੀ ਕਰਗੇ ਉਸ ਤੋਂ ਬਾਅਦ ਕਿੱਥੇ ਸਟਾਰਟ ਹੋ ਗਿਆ ਤੇ ਫਿਰ ਸਾਡੇ ਕਾਬੂ ਆ ਗਿਆ ਤਾਂ ਕਦਰ ਸਟੇਟ ਤੋਂ ਕੁੜੀਆਂ ਤੇ ਆ ਕੇ ਕੰਮ ਕਰਦੇ ਤੇ ਇਹਨਾਂ ਦਾ ਲਿੰਕ ਕਿਸ ਤਰ੍ਹਾਂ ਹੋਇਆ ਵੀ ਕੁੜੀਆਂ ਨਾਲ ਦੇਖੋ ਕਿਤਨੇ ਕਿਤੇ ਰਿਸ਼ਤੇਦਾਰੀ ਦੇ ਵਿੱਚ ਆਏ ਆਈਆਂ ਇਹਨਾਂ ਦਾ ਫਿਰ ਲਿੰਕ ਉਸ ਧਾਰਨਾ ਨਾਲ ਬਣ ਗਿਆ ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਸਰਗੁਰਪ੍ਰੀ ਸਿੰਘ ਜੀ ਭੱਲਰ ਆਈਪੀਐਸ ਉਹਨਾਂ ਵੱਲੋਂ ਸਖਤ ਅਦਾਇਤਾ ਨੇ ਕਿਸੇ ਵੀ ਪਾਸੇ ਤੋਂ ਅਸੀਂ ਕੋਈ ਐਸਾ ਕੰਮ ਨਹੀਂ ਹੋਣ ਦੇਣਾ ਇਲਾਕੇ ਦੇ ਵਿੱਚ ਜਿਹੜਾ ਗਮਾੜਾ ਹੋਵੇ ਚਾਹੇ ਉਹ ਚਾਈਨਿਸ ਡੂਰ ਹੋਵੇ ਤੁਹਾਡੇ ਸਾਹਮਣੇ ਆਏ ਚਾਹੇ ਨਸ਼ਾ ਚਾਹੇ ਕੋਈ ਅਸਮਾਜਿਕ ਤੱਤ ਕੋਈ ਮਾੜਾ ਕੰਮ ਕਰਦੇ ਨੇ ਅਸੀਂ ਰੂਲ ਆਫ ਲਾ ਨੂੰ ਮੇਨਟੇਨ ਕਰਨਾ ਹੈ ਅਸੀਂ ਕਾਨੂੰਨ ਦੀ ਪਾਲਣਾ ਕਰਨ ਵਾਲੇ ਲੋਕਾਂ ਦੀ ਰਿਸਪੈਕਟ ਕਰਨੀ ਹੈ ਜਿਹੜੇ ਲੋਕ ਕਾਨੂੰਨ ਦੀ ਪਾਲਣਾ ਨਹੀਂ ਕਰਦੇ ਅਸੀਂ ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਖੜੇਗਾ ਸਰ ਕਿਹੜੀ ਸਟੇਟ ਕੋਲ ਹੋਣੇ ਸੀ ਉਤਰਾਖੰਡ ਹੈ ਜੀ ਅਸਾਮ ਤੋਂ ਨੇ ਲੁਧਿਆਣੇ ਤੋਂ ਲਟਕੀਆਂ ਸੀ ਤੇ ਤਰੰਤਨ ਤੁਸੀਂ ਹੈ ਮਕਬੂਲਪੁਰਾ ਲੋਕਲ ਉਥੋਂ ਹੀ ਠੀਕ ਸਰ ਲੋੜੀ ਦੇ ਤਿਹਾੜੀ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਚੈਨਾਟਾ ਬਾਰੇ ਤੇ ਕੋਈ ਮੈਸੇਜ ਹੈ ਜੀ ਜਿਹੜੇ ਵੇਚਦੇ ਆ ਉਹ ਬੰਦੇ ਬੰਦੋ ਵੱਜੋ ਇਹ ਤਾਂ ਅਸੀਂ ਬੰਦੇ ਬਣਾਵਾਂ ਅਸੀਂ ਲੋਹੜੀ ਦੇ ਤਿਹਾਰ ਤੇ ਜਿਹੜੀ ਚਾਈਨਸ ਸਟ੍ਰਿੰਗ ਹੈ ਇਹਦੇ ਨਾਲ ਨਹੀਂ ਗੁੱਡੀ ਉਡਾਵਾਂਗੇ ਇੰਡੀਅਨ ਜਿਹੜੀ ਮਾਜਾ ਉਹਦੇ ਨਾਲ ਗੁੱਡੀ ਉਡਾਓ ਵੈਲਕਮ ਜੀ ਸਦਕੇ ਅਸੀਂ ਵੀ ਨਾਲ ਉਡਾਵਾਂਗੇ ਲੇਕਿਨ ਜਿਹੜੀ ਇਹ ਚਾਈਨਸ ਸਟ੍ਰਿੰਗ ਹੈ ਇਹ ਤਾਂ ਵਰਤੋਂ ਦਾ ਸਮਾਨ ਹੀ ਕਰਦਾ ਸਰ ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ ਜੇਕਰ ਕੋਈ ਉਡੋਣਾ ਫੜਿਆ ਗਿਆ ਗੈਰ ਦੋਰੀ ਦੇ ਅਧਰ ਤੌਰ ਤੇ ਕਰੂਨ ਮੁਤਾਬਕ ਹੋ